ਸਾਥੀਓ, ਬੀਤੇ ਦਿਨੀ BLM girls college ਵਿਖੇ ਮੇਰੇ ਪਿਤਾ ਸ਼੍ਰੀ ਨਰੇਸ਼ ਸੂਰੀ ਜੀ ਨੂੰ ਐਜ਼ ਅ ਚੀਫ ਗੈਸਟ ਬੁਲਾਇਆ ਗਿਆ athletic meet ਦੇ ਲਈ ਔਰ ਮੈਂ ਵੀ ਇਸ ਇਵੈਂਟ ਦਾ ਹਿੱਸਾ ਬਣਿਆ ਤੇ ਇਹ ਦਿਨ ਮੇਰੇ ਲਈ ਵੀ ਖਾਸ ਬਣ ਗਿਆ। ਕੰਡਾ ਸਾਹਿਬ ਨੇ ਸਾਨੂੰ ਪਹੁੰਚਦਾ ਰਿਸੀਵ ਕੀਤਾ ਤੇ ਉਸ ਤੋਂ ਬਾਅਦ ਪ੍ਰਿੰਸੀਪਲ ਸਾਹਿਬ ਨੇ ਜੀ ਆਇਆਂ ਆਖਿਆ ਔਰ ਸਾਡੇ ਲਈ ਬੜੀ ਮਾਣ ਵਾਲੀ ਗੱਲ ਹੈ ਕਿ ਬਹੁਤ ਹੀ ਸਤਿਕਾਰਯੋਗ ਸ਼੍ਰੀ ਵਿਨੋਦ ਭਾਰਦਵਾਜ ਜੀ ਨੇ ਸਾਨੂੰ ਬੜੇ ਹੀ ਪਿਆਰ ਨਾਲ, ਬੜੇ ਹੀ ਆਪਣੇਪਨ ਨਾਲ ਰਿਸੀਵ ਕੀਤਾ। ਮੌਕੇ ਤੇ ਸਟੇਜ ਤੇ ਹੋਰ ਬਹੁਤ ਸਾਰੀਆਂ ਖਾਸ ਸ਼ਖਸੀਅਤਾਂ ਮੌਜੂਦ ਸਨ, ਅਸੀਂ ਉਹਨਾਂ ਨੂੰ ਵੀ ਮਿਲੇ, ਦੁਆ ਸਲਾਮ ਹੋਈ ਤੇ ਜਿੱਦੇ ਅਸੀਂ ਪਹੁੰਚੇ ਉੱਥੇ ਦੇਖਿਆ ਕਿ ਸਟੂਡੈਂਟਸ ਵਰਸਸ ਟੀਚਰਸ ਦਾ ਜ਼ਬਰਦਸਤ ਮੈਚ ਹੋ ਰਿਹਾ ਸੀ। ਤਾਂ ਪਹਿਲਾਂ ਤੁਹਾਨੂੰ ਉਹ ਝਲਕੀਆਂ ਦਿਖਾਉਂਦੇ ਹਾਂ।
ਤੋ ਜ਼ੋਰਦਾਰ ਤਾਲੀਆਂ। ਸਾਡੇ ਵਿੱਚ ਪਧਾਰ ਚੁੱਕੇ ਨੇ ਦਿਨੇਸ਼ ਸੂਰੀ ਜੀ। ਉਹ ਸ਼ਖਸੀਅਤ ਨੇ ਜਿਨ੍ਹਾਂ ਨੇ ਉਹਨਾਂ ਮੁਸ਼ਕਲਾਂ ਨੂੰ ਵੀ ਮੁਸ਼ਕਲਾਂ 'ਚ ਪਾਉਣ ਦੀ ਤਿਆਰੀ ਕਰ ਲਈ ਸੀ ਤੇ ਠਾਣ ਲਿਆ ਸੀ ਕਿ ਇਹ ਮੁਸ਼ਕਲਾਂ ਜ਼ਿੰਦਗੀ ਦੇ ਸਫ਼ਰ ਦੇ ਵਿੱਚ ਚੁਣੌਤੀਆਂ ਨਹੀਂ ਬਣਨਗੀਆਂ, ਤੇ ਚੁਣੌਤੀਆਂ ਨੂੰ ਚੁਣੌਤੀ ਦਿੱਤੀ ਸ਼੍ਰੀ ਨਰੇਸ਼ ਸੂਰੀ ਜੀ ਨੇ। ਛੋਟੀ ਜਿਹੀ ਉਮਰ ਦੇ ਵਿੱਚ ਹੀ ਦੁਬਈ ਜਾਣਾ ਪਿਆ ਤੇ ਦੁਬਈ 'ਚ ਪੜ੍ਹਾਈ ਵੀ ਕੀਤੀ ਤੇ ਪੜ੍ਹਾਈ ਦੇ ਨਾਲ ਨਾਲ ਜੌਬ ਵੀ ਕੀਤੀ। ਸਿਲਸਿਲਾ ਭਾਵੇਂ ਕੁਝ ਛੋਟੀਆਂ ਜੌਬਸ ਤੋਂ ਸ਼ੁਰੂ ਹੋਇਆ ਹੋਏਗਾ, ਲੇਕਿਨ ਉਹੀ ਚੀਜ਼ ਸਟਾਰਟਿੰਗ ਪੁਆਇੰਟ ਤੋਂ ਐਂਡਿੰਗ ਪੁਆਇੰਟ ਤੱਕ ਪਹੁੰਚਦੇ ਪਹੁੰਚਦੇ ਨਰੇਸ਼ ਸੂਰੀ ਜੀ ਦੁਬਈ ਦੀ ਇੱਕ ਇੰਜੀਨੀਅਰਿੰਗ ਕੰਪਨੀ ਦੇ ਵਿੱਚ ਬਹੁਤ ਹੀ ਵੱਡੇ ਉੱਚੇ ਅਹੁਦੇ, ਪ੍ਰੋਜੈਕਟ ਮੈਨੇਜਰ ਦੇ ਅਹੁਦੇ ਤੇ ਪਹੁੰਚ ਚੁੱਕੇ ਸਨ ਤੇ ਹੁਣ ਜ਼ਿੰਦਗੀ ਦੀਆਂ ਚੁਣੌਤੀਆਂ ਨੂੰ ਚੁਣੌਤੀ ਦਿੰਦੇ ਹੋਏ ਜ਼ਿੰਦਾ ਦਿਲੀ ਦਾ ਦੂਸਰਾ ਨਾਮ ਸ਼੍ਰੀ ਦਿਨੇਸ਼ ਸੂਰੀ ਜੀ, ਆਪਣੀ ਖੁਦ ਦੀ ਮਿਹਨਤ ਸਦਕਾ ਜ਼ਿੰਦਗੀ ਦੇ ਵਿੱਚ ਉਹਨਾਂ ਨੇ ਉਹ ਮੁਕਾਮ ਹਾਸਲ ਕੀਤਾ ਜੋ ਉਹਨਾਂ ਨੇ ਸੋਚਿਆ ਹੋਇਆ ਸੀ। ਨਰੇਸ਼ ਸੂਰੀ ਦੇ ਬਾਰੇ ਦੇ ਵਿੱਚ ਜੋ ਉਹਨਾਂ ਦੀ ਸ਼ਖਸੀਅਤ ਦੇ ਉਹ ਗੁਣ ਹਨ, ਉਹ ਬੱਚਿਆਂ ਨੂੰ ਦੱਸਣਾ ਚਾਹਾਂਗੀ ਕਿ ਉਹ ਹਰ ਸਾਲ ਦੁਬਈ ਤੋਂ ਆਉਂਦੇ ਤੇ ਪੰਜ ਲੜਕੀਆਂ ਦੇ ਵਿਆਹ ਕਰਦੇ ਸਨ ਤੇ ਇਹ ਸਿਲਸਿਲਾ ਇਸੇ ਤਰ੍ਹਾਂ ਚੱਲ ਵੀ ਰਿਹਾ ਹੈ ਤੇ 60 ਤੋਂ ਵੱਧ ਉਹਨਾਂ ਲੋੜਵੰਦ ਗਰੀਬ ਬੱਚੀਆਂ ਦਾ ਇਹ ਵਿਆਹ ਕਰਵਾ ਚੁੱਕੇ ਹਨ ਤੇ ਹਰ ਉਸ ਬੰਦੇ ਦੀ ਮਦਦ ਕਰਨਾ ਇਹਨਾਂ ਨੇ ਆਪਣੀ ਜ਼ਿੰਦਗੀ ਦਾ ਉਦੇਸ਼ ਬਣਾਇਆ ਹੋਇਆ, ਜਿਸ ਨੂੰ ਵੀ ਉਸ ਮਦਦ ਦੀ ਲੋੜ ਹੈ। ਨਿੱਘਾ welcome ਆਖਦੀ ਹਾਂ BLM girls college ਦੇ ਵਿੱਚ ਕਿ ਤੁਸੀਂ ਸਾਨੂੰ ਜੁਆਇਨ ਕੀਤਾ, ਇਸ ਇਵੈਂਟ ਦਾ ਪਾਰਟ ਬਣੇ।
ਤਾਂ ਮੈਡਮ ਦੇ ਪਿਆਰੇ ਪਿਆਰੇ ਸ਼ਬਦਾਂ ਤੋਂ ਬਾਅਦ ਸਾਡਾ ਪਲਾਂਟ ਦੇ ਨਾਲ, ਆਰਗੈਨਿਕ ਪਲਾਂਟ ਦੇ ਨਾਲ ਸਵਾਗਤ ਕੀਤਾ ਗਿਆ।
एक तीर से दो निशाने।
ਅੱਛਾ।
ओ,
ਬਹੁਤ ਹੀ ਵਧੀਆ ਗੁਰਪਿੰਦਰ ਮੈਮ।
छक्का।
ਲਓ ਜੀ, ਕ੍ਰਿਕਟ ਮੈਚ ਤੋਂ ਬਾਅਦ ਆਪਾਂ ਘੜੇ ਵਾਲਾ ਮੁਕਾਬਲਾ ਦੇਖਿਆ। ਆਹ ਦੇ ਦੋ ਕੁੜੀਆਂ ਤੋਂ ਘੜੇ ਡਿੱਗ ਗਏ। ਬਈ ਬੈਲੈਂਸ ਬਣਾਉਣਾ ਬਹੁਤ ਔਖਾ, ਅੱਜ ਕੱਲ੍ਹ ਉਂਗਲੀਆਂ ਨਾਲ ਬੈਲੈਂਸ ਬਣਦਾ, ਪਰ ਘੜੇ ਚੱਕਣੇ ਬਹੁਤ ਔਖੇ, ਲੇਕਿਨ ਆਹ ਦੋ ਕੁੜੀਆਂ ਨੇ ਬਾਜੀ ਮਾਰ ਲਈ। ਉਸ ਤੋਂ ਬਾਅਦ ਆਹ ਵੀ ਦੇਖੋ ਜੀ, ਰੇਸ ਹੋਈ ਆ, ਟੇਬਲਾਂ ਦੇ ਹੇਠਾਂ ਤੋਂ ਨਿਕਲਣਾ, ਕਦੀ ਟੱਪ ਕੇ ਆਉਣਾ। ਦੁਬਾਰਾ ਤੀ ਦਿਖਾ ਦਿੰਦੇ ਹਾਂ। ਭੱਜੀਆਂ ਕੁੜੀਆਂ, ਪਹਿਲਾਂ ਟੱਪਣਾ ਸੀ, ਫਿਰ ਹੇਠਾਂ ਤੋਂ ਨਿਕਲਣਾ ਸੀ ਟੇਬਲਾਂ ਤੋਂ। ਤਾਂ ਇਹ ਵੀ athletic meet ਦਾ ਮੇਨ ਹਿੱਸਾ। ਉਸ ਤੋਂ ਬਾਅਦ ਆਹ ਰੱਸਾ ਕੱਸੀ ਦਾ ਮੈਚ ਹੋਇਆ ਔਰ ਬਈ ਜ਼ੋਰ ਲਾਤਾ ਲਾਤਾ ਜ਼ੋਰ ਲਾਤਾ ਜ਼ੋਰ, ਪਰ ਸਕਰੀਨ ਤੇ ਖੱਬੇ ਪਾਸੇ ਵਾਲੀਆਂ ਕੁੜੀਆਂ ਜਿਹੜੀਆਂ ਉਹਨਾਂ ਨੇ ਜਾਨ ਪੂਰੀ ਲਾਈ ਹੋਈ ਆ ਤੇ ਲਓ ਜੀ ਹਾਰ ਗਏ। ਹੁਣ ਇੱਕ ਵਾਰ ਫਿਰ ਤੋਂ ਮੈਚ ਤੁਹਾਨੂੰ ਨਵਾਂ ਦਿਖਾ ਦਿੰਦੇ ਆ ਜੀ। ਆਹ ਲਓ ਜੀ, ਵੀ ਸਕਰੀਨ ਤੇ ਜਿਹੜੇ ਖੱਬੇ ਪਾਸੇ ਨੇ ਉਹ ਪੂਰੀ ਤਿਆਰੀ 'ਚ, ਸੱਜੇ ਪਾਸੇ ਵਾਲੇ ਥੋੜ੍ਹੇ ਢਿੱਲੇ ਲੱਗ ਰਹੇ ਆ। ਤਾਂ ਮੈਚ ਹੋਣ ਲੱਗਾ ਸ਼ੁਰੂ, ਏ ਗੋ। ਆਹ ਫਿਰ ਤੋਂ ਮੈਨੂੰ ਲੱਗਦਾ ਖੱਬੇ ਪਾਸੇ ਵਾਲੇ ਨੇ ਜਿੱਤ ਜਾਣਾ, ਕਿਤੇ ਧਰਤੀ ਨੀਵੀਂ ਤਾਂ ਨਹੀਂ ਉੱਧਰ ਨੂੰ। ਆ ਲਓ ਜੀ, ਲਓ ਜੀ, ਫਿਰ ਤੋਂ ਸੱਜੇ ਪਾਸੇ ਵਾਲੇ ਹਾਰ ਗਏ। ਹੁਣ ਆਹ ਤੀਜਾ ਮੈਚ ਸ਼ੁਰੂ ਆ, ਇੱਕ ਵਾਰ ਫਿਰ ਤੋਂ ਖੱਬੇ ਪਾਸੇ ਤੇ ਸੱਜੇ ਪਾਸੇ ਵਾਲੇ ਵੱਲ ਲੜਾਈ, ਤੇ ਲਓ ਜੀ ਫਿਰ ਤੋਂ ਖੱਬੇ ਪਾਸੇ ਵਾਲੇ ਜਿੱਤ ਗਏ। ਮੈਨੂੰ ਲੱਗਦਾ ਧਰਤੀ ਨੀਵੀਂ ਆ ਖੱਬੇ ਵਾਲੇ ਪਾਸੇ। ਤਾਂ ਹੁਣ ਮੈਡਲਾਂ ਦਾ ਕੰਮ ਸ਼ੁਰੂ। ਲਓ ਜੀ, ਚੀਫ ਗੈਸਟ ਸਾਹਿਬ ਨੇ ਸਭ ਤੋਂ ਪਹਿਲਾਂ ਮੈਡਲ 1 ਨੰਬਰ ਤੇ ਆਉਣ ਵਾਲੀ ਕੁੜੀ ਨੂੰ ਪਾ ਦਿੱਤਾ। ਆ 2 ਨੰਬਰ ਤੇ ਸਾਡੀ ਭੈਣ ਆਈ ਸੀ, ਮੈਂ ਉਹਨੂੰ ਮੈਡਲ ਪਾਤਾ ਤੇ ਸ਼ੰਗਾਰਾ ਸਾਹਿਬ ਨੇ ਤੀਜੇ ਨੰਬਰ ਤੇ ਆਉਣ ਵਾਲੀ ਬੇਟੀ ਨੂੰ ਮੈਡਲ ਪਹਿਨਾਇਆ। ਤਾਂ ਇਹਨਾਂ ਨੂੰ ਮੈਡਲ ਪਹਿਨਾ ਕੇ ਅਸੀਂ ਆਪ ਮਾਣ ਮਹਿਸੂਸ ਕਰਦੇ ਹਾਂ, ਗੌਰਵ ਮਹਿਸੂਸ ਕਰਦੇ ਹਾਂ, ਕਿਉਂਕਿ ਸਾਡੀਆਂ ਧੀਆਂ ਜਦੋਂ ਇਸ ਤਰੀਕੇ ਐਥਲੈਟਿਕ ਮੀਟਸ ਵਿੱਚ ਪਾਰਟ ਲੈਂਦੀਆਂ ਤਾਂ ਸਾਡਾ ਵੀ ਸਿਰ ਜਿਹੜਾ ਆ ਉਹ ਮਾਣ ਨਾਲ ਉੱਚਾ ਹੋ ਜਾਂਦਾ। ਵਿਨੋਦ ਭਾਰਦਵਾਜ ਜੀ ਵੀ ਆਪਣੇ ਵੱਲੋਂ ਬੱਚਿਆਂ ਨੂੰ ਆਸ਼ੀਰਵਾਦ ਦੇ ਰਹੇ। ਔਰ ਆਹ ਦੇਖੋ ਜੀ, ਸਾਡੇ ਵੱਲੋਂ ਟਰੋਫੀ ਜਿਹੜੀ ਹੈ ਉਹ ਵਿਨਰਸ ਨੂੰ ਦਿੱਤੀ ਗਈ ਔਰ ਬਹੁਤ ਮਾਣ ਵਾਲੀ ਗੱਲ ਹੈ, ਸਾਡੇ ਲਈ ਵੱਡੇ ਮਾਣ ਵਾਲੀ ਗੱਲ ਹੈ ਕਿ BLM girls college ਵਾਲੇ ਨੇ ਸਾਨੂੰ ਇਹ ਮਾਣ ਦਿੱਤਾ ਤਾਂ ਜੋ ਅਸੀਂ ਆਪਣੀ ਧੀਆਂ ਦੇ ਰੂਬਰੂ ਹੋ ਸਕੇ। ਸਟੇਜ ਦਾ ਸੰਚਾਲਨ ਸੋਨੀਆ ਐਂਗਰਿਸ਼ ਮੈਮ ਤੇ ਪੂਜਾ ਮੈਮ ਕਰ ਰਹੇ ਸਨ, ਉਹਨਾਂ ਦਾ ਵੀ ਸਨਮਾਨ ਕੀਤਾ ਗਿਆ। ਔਰ ਜਿਹੜੀ ਵੱਡੀ ਟਰੋਫੀ ਆ ਕੋਚ ਸਾਹਿਬ ਨੂੰ ਦਿੱਤੀ ਗਈ ਹੈ ਔਰ ਇਹਨਾਂ ਦੀ ਡੈਡੀਕੇਸ਼ਨ, ਇਹਨਾਂ ਦੇ ਡਿਸਿਪਲਨ ਅਤੇ ਇਹਨਾਂ ਦੀ ਕੰਸਿਸਟੈਂਸੀ ਦੇ ਨਾਲ ਹੀ ਇਹ athletic meet ਜਿਹੜੀ ਹੈ ਉਹ ਇੰਨੀ ਸਫਲ ਹੋਈ ਹੈ, ਇੰਨੀ ਸਕਸੈਸਫੁਲ ਹੋਈ ਹੈ। ਲਓ ਜੀ, ਮੈਡਲਾਂ ਦਾ ਸਿਲਸਿਲਾ ਚੱਲੀ ਜਾ ਰਿਹਾ। ਬੱਚਿਆਂ 'ਚ ਹੁਨਰ ਬਹੁਤ ਹੈ, ਬੱਚਿਆਂ 'ਚ ਅਬਿਲਿਟੀ ਬਹੁਤ ਹੈ ਔਰ ਮੈਡਲ ਪਾ ਪਾ ਕੇ ਅਸੀਂ ਬੱਚਿਆਂ ਨੂੰ ਸਨਮਾਨ ਕਰੀ ਜਾਂਦੇ ਹਾਂ। ਸੱਚੀ ਧੀਆਂ ਦੇ ਗਲ ਵਿੱਚ ਮੈਡਲ ਦੇਖ ਕੇ ਬਹੁਤ ਮਾਣ ਮਹਿਸੂਸ ਹੋ ਰਿਹਾ।
ਹੈਂਡਬਾਲ ਦੇ ਖਿਡਾਰੀ ਫਾਈਨਲ ਮੈਚ ਲਈ ਜਲਦੀ ਆਪਣੇ ਮੈਦਾਨ 'ਚ ਪਹੁੰਚੋ।
ਮੈਡਲ ਸੈਰੇਮਨੀ ਦੇ ਨਾਲ ਦੀ ਨਾਲ ਇਸ ਤੋਂ ਬਾਅਦ ਆਪਾਂ ਹੈਂਡਬਾਲ ਦਾ ਮੈਚ ਵੀ ਦੇਖਿਆ। ਕਮਾਲਾਂ ਕਰਤੀ ਕੁੜੀਆਂ ਨੇ।
ਗੋਲ ਬਚਾਇਆ ਮਨਪ੍ਰੀਤ ਨੇ, ਦੁਬਾਰਾ ਆਏ ਵਾਪਸ ਮੁੜ।
ਹੈਂਡਬਾਲ ਦੇ ਮੈਚ ਤੋਂ ਬਾਅਦ ਮੈਨੂੰ ਸਟੇਜ 'ਤੇ ਬੁਲਾਇਆ ਗਿਆ ਔਰ ਕਿਹਾ ਗਿਆ ਕਿ ਆਪਣੇ ਵਿਚਾਰ ਸਾਂਝੇ ਕਰੋ। ਤਾਂ ਮੈਂ ਕੋਈ ਤਿਆਰੀ ਤਿਊਰੀ ਤਾਂ ਕੀਤੀ ਨਹੀਂ ਸੀਗੀ, ਜੋ ਮਨ ਵਿੱਚ ਆਇਆ, ਜੋ ਮਨ ਦੇ ਭਾਵ ਸਨ, ਜੋ ਇਮੋਸ਼ਨ ਸਨ, ਪਹੁੰਚ ਕੇ ਉਹ ਮੈਂ ਸਾਂਝੇ ਕੀਤੇ। ਪਿਓ ਧੀ ਦੇ ਪਵਿੱਤਰ ਰਿਸ਼ਤੇ ਦੀ ਗੱਲਬਾਤ ਕੀਤੀ ਔਰ ਉਹ ਗੱਲਬਾਤ ਸੁਣ ਕੇ ਆ ਪ੍ਰਿੰਸੀਪਲ ਸਾਹਿਬ ਥੋੜ੍ਹੇ ਭਾਵੁਕ ਹੋ ਗਏ ਔਰ ਉਹਨਾਂ ਦਾ ਮਨ ਭਰ ਆਇਆ, ਕਹਿੰਦੇ ਮੈਨੂੰ ਆਪਣੇ ਪਿਤਾ ਦੀ ਯਾਦ ਆ ਗਈ। ਇੱਥੇ ਹੀ ਬਸ ਨਹੀਂ, ਤੇ ਇਸ ਤੋਂ ਬਾਅਦ ਗਿੱਧੇ ਦਾ ਰੰਗਾ ਰੰਗ ਪ੍ਰੋਗਰਾਮ ਸ਼ੁਰੂ ਹੋਇਆ। ਬਈ ਸੱਚੀ ਕੁੜੀਆਂ ਦੀ ਇੰਨੀ ਤਿਆਰੀ ਸੀ, ਕੱਲਾ ਕੱਲਾ ਬੋਲ ਉਹਨਾਂ ਨੂੰ ਯਾਦ ਸੀ, ਕੱਲੀ ਕੱਲੀ ਬੋਲੀ ਉਹਨਾਂ ਨੂੰ ਯਾਦ ਸੀ। ਇੰਨੀ ਤਿਆਰੀ, ਇੰਨੀ ਤਿਆਰੀ ਕਿ ਦਿਲ ਮੋਹ ਲਿਆ, ਵਿਰਸਾ ਯਾਦ ਕਰਾਤਾ। ਆਓ ਫਿਰ ਤੁਹਾਨੂੰ ਵੀ ਬੋਲੀਆਂ ਸੁਣਾਉਂਦੇ ਹਾਂ।
ਕਾਠੀਆਂ ਦੇ ਨਾਲ ਕਾਠੀ ਡੇਢ ਤੇ ਹਜ਼ਾਰ, ਮੈਂ ਬਲਿਹਾਰੀ ਵੇ ਮਾਂ ਦਿਆ ਸੁਰਜਣਾ, ਸੁਰਜਣਾ ਵੇ, ਮੈਂ ਬਲਿਹਾਰੀ ਵੇ ਮਾਂ ਦਿਆ ਸੁਰਜਣਾ। ਜੁਗ ਜੁਗ ਵਸੀ ਸਾਡੀ ਬੀਬੀ ਦਿਆ ਵੇੜਿਆ ਵੇ, ਜਿਨੇ ਅੱਜ ਮੇਲ ਸਦਾਇਆ, ਮੈਂ ਵਾਰੀ ਜਾਵਾਂ ਜਿਨੇ ਅੱਜ ਮੇਲ ਸਦਾਇਆ। ਨਾਨੀ ਜਾਏ ਮਾਮੇ ਆਏ, ਮਾਮੀਆਂ ਵੇੜਾ ਰੁਸ਼ਨਾਇਆ, ਮੈਂ ਵਾਰੀ ਜਾਵਾਂ ਮਾਮੀਆਂ ਵੇੜਾ ਰੁਸ਼ਨਾਇਆ। ਲਿਆ ਨੀ ਲਿਆ ਬੀਬੀ ਲੱਡੂਆਂ ਦੀ ਥਾਲੀ, ਦਿਨ ਅੱਜ ਸ਼ਗਨਾਂ ਦਾ ਆਇਆ, ਮੈਂ ਵਾਰੀ ਜਾਵਾਂ ਦਿਨ ਅੱਜ ਸ਼ਗਨਾਂ ਦਾ ਆਇਆ। ਜਾਗੋ ਵਿੱਚ ਪਾਈਆਂ ਬੱਤੀਆਂ ਨੀ, ਅੱਜ ਹੋਈਆਂ ਨਾਨਕੀਆਂ ਇਕੱਠੀਆਂ ਨੀ। ਜਾਗੋ ਵਿੱਚ ਪਾਇਆ ਤੇਲ ਨੀ, ਅੱਜ ਆਇਆ ਨਾਨਕਾ ਮੇਲ ਨੀ। ਬੱਲੇ ਬੱਲੇ ਬਈ ਅੱਜ ਦਿਨ ਸ਼ਗਨਾਂ ਦਾ, ਸ਼ਾਵਾ ਸ਼ਾਵਾ ਬਈ ਅੱਜ ਦਿਨ ਸ਼ਗਨਾਂ ਦਾ। ਮਾਮੀ ਲੈ ਸੂਹੀ ਫੁਲਕਾਰੀ ਨੀ, ਤੂੰ ਕਰ ਜਾਗੋ ਦੀ ਤਿਆਰੀ। ਪਿੰਡ ਵਿੱਚ ਰੌਣਕ ਹੋ ਜੂ ਭਾਰੀ, ਨਾਨਕੇ ਆਏ ਖਿੱਚ ਤਿਆਰੀ। ਬਈ ਅੱਜ ਦਿਨ ਸ਼ਗਨਾਂ ਦਾ, ਬੱਲੇ ਬੱਲੇ ਬਈ ਅੱਜ ਦਿਨ ਸ਼ਗਨਾਂ ਦਾ, ਸ਼ਾਵਾ ਸ਼ਾਵਾ ਬਈ ਅੱਜ ਦਿਨ ਸ਼ਗਨਾਂ ਦਾ। ਸਾਰੇ ਪਿੰਡ ਨੇ ਬਲੇਰੇ ਮੱਲ ਲਏ, ਮਾਮੀ ਨੇ ਖਰੋੜੇ ਜਾਗੋ ਚੱਕ ਲਈ। ਸਾਰੇ ਪਿੰਡ ਨੇ ਬਲੇਰੇ ਮੱਲ ਲਏ, ਮਾਮੀ ਨੇ ਖਿਡੌਣੇ ਜਾਗੋ ਚੱਕ ਲਈ। ਪਿੰਡ ਬੜਾ ਸਰਦਾਰ ਬਈ ਦਰਵਾਜ਼ਾ ਹੀ ਹੈ ਨੀ, ਹਾਲ ਬਈ ਦਰਵਾਜ਼ਾ ਹੀ ਹੈ ਨੀ। ਬੜੇ ਘੋੜਿਆਂ ਨਾਲ ਬਈ ਦਰਵਾਜ਼ਾ ਹੀ ਹੈ ਨੀ, ਹਾਲ ਬਈ ਦਰਵਾਜ਼ਾ ਹੀ ਹੈ ਨੀ। ਪਿੰਡ ਬੜਾ ਸਰਦਾਰ ਬਈ ਦਰਵਾਜ਼ਾ ਹੀ ਹੈ ਨੀ, ਹਾਲ ਬਈ ਦਰਵਾਜ਼ਾ ਹੀ ਹੈ ਨੀ। ਬੜੇ ਘੋੜਿਆਂ ਨਾਲ ਬਈ ਦਰਵਾਜ਼ਾ ਹੀ ਹੈ ਨੀ, ਹਾਲ ਬਈ ਦਰਵਾਜ਼ਾ ਹੀ ਹੈ ਨੀ।
Thank you so much, sir. ਤੁਸੀਂ ਸਾਡੇ ਇਸ ਇਵੈਂਟ ਦਾ ਪਾਰਟ ਬਣੇ ਤੇ ਆਪਣੇ ਕੀਮਤੀ ਰੁਝੇਵਿਆਂ ਦੇ ਵਿੱਚੋਂ ਸਮਾਂ ਕੱਢਿਆ।
ਚੀਫ ਗੈਸਟ ਸਾਹਿਬ ਦੇ ਸਨਮਾਨ ਤੋਂ ਬਾਅਦ ਬੱਚਿਆਂ ਨੇ ਪਰੇਡ ਸ਼ੁਰੂ ਕਰ ਦਿੱਤੀ। ਬੜੇ ਹੀ ਡਿਸਪਲਿਨ ਦੇ ਨਾਲ ਆਪਣੇ ਆਪਣੇ ਹਾਊਸ ਵਿੱਚ ਕਦਮ ਤਾਲ ਕਰਦੇ ਹੋਏ ਬੱਚੇ ਸਟੇਜ ਵੱਲ ਨੂੰ ਵੱਧਦੇ ਆ ਔਰ ਬੱਚਿਆਂ ਦੀ ਇਸ ਤਰੀਕੇ ਦ੍ਰਿੜਤਾ ਦੇਖਣਾ ਆਪਣੇ ਆਪ ਵਿੱਚ ਹੀ ਬੜਾ ਗੌਰਵਮਈ ਸੀ। ਔਰ ਜਿੱਦਾਂ ਹੀ ਬੱਚੇ ਆਪਣੇ ਆਪਣੇ ਹਾਊਸ ਵਿੱਚ ਸਟੇਜ ਵੱਲ ਨੂੰ ਪਹੁੰਚਦੇ ਆ, ਤਾਂ ਉਸ ਤੋਂ ਬਾਅਦ ਬੜੇ ਹੀ ਸਤਿਕਾਰਯੋਗ ਪ੍ਰਿੰਸੀਪਲ ਸਾਹਿਬ ਦੀ ਸਪੀਚ ਸੁਣਨ ਨੂੰ ਮਿਲਦੀ ਹੈ।
ਮੈਂ ਆਪਣੇ ਸਾਰੇ ਹੀ ਮਹਿਮਾਨਾਂ ਦਾ, ਸਤਿਕਾਰਯੋਗ ਅਧਿਆਪਕਾਂ ਦਾ, ਪਿਆਰੇ ਵਿਦਿਆਰਥੀਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਅੱਜ ਦੇ ਇਸ ਇਵੈਂਟ ਲਈ। ਸਭ ਤੋਂ ਪਹਿਲਾਂ ਮੈਂ ਆਪਣੇ ਕਾਲਜ ਦੇ ਮੈਨੇਜਿੰਗ ਕਮੇਟੀ ਦੇ ਸੈਕਟਰੀ ਸ਼੍ਰੀ ਵਿਨੋਦ ਭਾਰਦਵਾਜ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਜੋ ਹਮੇਸ਼ਾ ਹੀ ਸਾਡੇ ਲਈ ਇੱਕ ਪ੍ਰੇਰਨਾ ਸਰੋਤ ਰਹੇ। ਤੇ ਸਭ ਤੋਂ ਉੱਪਰ ਅੱਜ ਸਾਡੇ ਕੋਲ ਬਹੁਤ ਲੰਬੇ ਸਮੇਂ ਲਈ ਜਿਨ੍ਹਾਂ ਨੇ ਆਪਣਾ ਸਮਾਂ ਦਿੱਤਾ, ਇਸ ਆਫਟਰਨੂਨ ਦੇ ਸਾਡੇ ਮੁੱਖ ਮਹਿਮਾਨ ਸੀਗੇ ਸ਼੍ਰੀ ਨਰੇਸ਼ ਸੂਰੀ ਜੀ। ਸਵੀਡਨ ਤੋਂ ਆਏ ਹੋਏ ਸ਼ਿੰਗਾਰਾ ਸਿੰਘ ਬੋਲਾ ਜੀ, ਮੈਂ ਤੁਹਾਡਾ ਵੀ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਤੁਹਾਡੀ ਹੌਸਲਾ ਅਫਜ਼ਾਈ ਜਿਹੜੀ ਤੁਸੀਂ ਸਾਡੀ ਅੱਜ ਬੱਚਿਆਂ ਦੀ, ਕਾਲਜ ਦੀ ਕੀਤੀ ਹੈ, ਮੈਂ ਤੁਹਾਡੀ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਤੇ ਉਹਨਾਂ ਦੇ ਨਾਲ ਦਿਨੇਸ਼ ਸੂਰੀ ਜੀ, ਜਿਹੜੇ ਕਿ ਸਭ ਜਾਣਦੇ ਨੇ, PB32 web channel ਚਲਾਉਂਦੇ ਨੇ ਤੇ ਉਹਨਾਂ ਦੀ ਅਸੀਂ ਬਹੁਤ ਸੋਹਣੀ ਪ੍ਰਭਾਵਸ਼ਾਲੀ ਸਪੀਚ ਅੱਜ ਇੱਥੇ ਸੁਣੀ। ਅੱਜ ਸਾਡੇ ਵਿਹੜੇ ਦੇ ਵਿੱਚ, ਸਾਡੀ ਧੀਆਂ ਦੇ ਘਰ ਦੇ ਵਿੱਚ ਆਉਣ ਤੇ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਸਵਾਗਤ ਵੀ ਕਰਦੀ ਹਾਂ। Sir, your dedication to community service and media coverage is truly commendable. We are all delighted and excited to have you among us today. Thank you so much.
ਮੇਰੇ ਪਿਆਰੇ ਵਿਦਿਆਰਥੀਓ, ਅੱਜ ਤੁਹਾਡਾ ਦਿਨ ਸੀ ਔਰ ਤੁਸੀਂ ਬੜੇ ਹੀ ਉਤਸ਼ਾਹ ਤੇ ਨਾਲ, ਮੈਂ ਜਿਹੜੀ ਤੁਹਾਡੇ ਅੰਦਰ ਉਹ ਜਜ਼ਬਾ ਵੇਖਿਆ ਖੇਡਾਂ ਦੇ ਲਈ, ਉਹ ਮੈਂ ਮਹਿਸੂਸ ਕੀਤਾ ਔਰ ਮੈਨੂੰ ਬਹੁਤ ਹੀ ਚੰਗਾ ਲੱਗਾ ਕਿ ਤੁਸੀਂ ਅੱਜ ਉਹ ਸਮਾਂ ਜਿਹੜਾ ਮੋਬਾਈਲ ਦੇ ਉੱਤੇ ਤੁਸੀਂ ਬਿਤਾਉਣਾ ਸੀ, ਤੁਸੀਂ ਅੱਜ ਇਸ ਖੇਡ ਦੇ ਮੈਦਾਨ ਤੇ ਬਿਤਾਇਆ ਹੈ। ਸੋ ਉਸ ਨੂੰ ਵੇਖ ਕੇ ਮੇਰੇ ਮਨ 'ਚ ਬਹੁਤ ਖੁਸ਼ੀ ਹੋਈ ਹੈ। ਇਹ ਜਿਹੜੀਆਂ ਖੇਡਾਂ ਵਿੱਚ ਭਾਗ ਲੈਣਾ ਔਰ ਇਹ athletic meet ਸਿਰਫ ਤਗਮੇ ਜਿੱਤਣ ਲਈ ਜਾਂ ਵਿਨਿੰਗ ਲਈ ਨਹੀਂ ਹੁੰਦੀ ਹੈ। ਇਹ ਇਸ ਗੱਲ ਦਾ ਸੁਨੇਹਾ ਹੈ ਕਿ ਤੁਸੀਂ ਹਿੱਸਾ ਲੈਂਦੇ ਹੋ, ਤੁਸੀਂ ਆਪਣੀਆਂ ਹੱਦਾਂ ਤੋਂ ਅੱਗੇ ਵੱਧਦੇ ਹੋ ਔਰ ਤੁਸੀਂ ਇਸ ਨਵੇਂ ਐਕਸਪੀਰੀਐਂਸਸ ਤੋਂ ਬਹੁਤ ਕੁਝ ਸਿੱਖਦੇ ਹੋ। ਦਿਨੇਸ਼ ਸੂਰੀ ਜੀ ਮੈਨੂੰ ਇੱਥੇ ਕਹਿ ਰਹੇ ਸੀ, ਮੈਨੂੰ ਤੁਹਾਨੂੰ ਦੇਖ ਕੇ ਆਪਣੇ ਕਾਲਜ ਦੀ, ਆਪਣੇ ਸਕੂਲ ਦੀ athletic meet ਯਾਦ ਆਈ। ਸਾਨੂੰ ਸਾਰਿਆਂ ਨੂੰ ਹੀ, ਅਸੀਂ ਉਹ ਬੱਚੇ ਬਣ ਜਾਂਦੇ ਹਾਂ, ਚਾਹੇ ਤੁਹਾਡੇ ਟੀਚਰ ਸੀ, ਉਹਨਾਂ ਨੇ ਉਸੇ ਜਜ਼ਬੇ ਦੇ ਨਾਲ ਪਾਰਟਿਸਿਪੇਟ ਕੀਤਾ ਜਿਸ ਜਜ਼ਬੇ ਦੇ ਨਾਲ ਤੁਸੀਂ ਪਾਰਟਿਸਿਪੇਟ ਕੀਤਾ। ਸੋ ਉਹ ਟੀਮ ਵਰਕ, ਉਹ ਡਿਸਪਲਿਨ ਔਰ ਜਿਹੜੀ ਗ੍ਰੇਸ ਤੁਸੀਂ ਦਿਖਾਉਂਦੇ ਹੋ ਅੰਡਰ ਪ੍ਰੈਸ਼ਰ, ਅਸੀਂ ਸਾਰੇ ਹੀ ਦਿਖਾ ਰਹੇ ਸੀ ਅੰਡਰ ਪ੍ਰੈਸ਼ਰ ਕੰਮ ਕਰਨ ਦੀ, ਉਹ ਸਪੋਰਟਸ ਤੋਂ ਦੇਖਣ ਨੂੰ ਮਿਲਦੀ ਹੈ। ਸੋ ਤੇ ਹੈ ਹੀ ਹੈ, ਪਰ ਹਾਰ ਨੂੰ ਮੰਨਣਾ ਵੀ ਬਹੁਤ ਜ਼ਰੂਰੀ ਹੈ। ਸੋ ਇਹ ਵੀ ਬਹੁਤ ਵੱਡੀ ਚੀਜ਼ ਹੈ। ਉਸੇ ਤਰ੍ਹਾਂ ਮਾਈਕਲ ਜਾਰਡਨ ਕਹਿੰਦਾ ਹੈ, ਮੈਂ ਆਪਣੀ ਜ਼ਿੰਦਗੀ ਵਿੱਚ ਬਾਰ-ਬਾਰ ਅਸਫਲ ਹੋਇਆ ਔਰ ਇਸੇ ਕਰਕੇ ਮੈਂ ਸਫਲ ਹੋਇਆ ਹਾਂ। ਸੋ ਇਸ ਤਰ੍ਹਾਂ ਦੀਆਂ ਸਮਾਂ ਦਿੱਤਾ, ਕੀਮਤੀ ਸਮਾਂ ਦਿੱਤਾ ਔਰ ਉਹਨਾਂ ਦੇ ਸ਼ਬਦਾਂ ਨੇ ਅੱਜ ਮੈਨੂੰ ਮੇਰੇ ਫਾਦਰ ਬਾਰੇ ਯਾਦ ਕਰਾਇਆ। ਮੇਰਾ ਮਨ ਕਾਫੀ ਦੇਰ ਲਈ ਭਰਿਆ ਰਿਹਾ, ਕਿਉਂਕਿ ਜੋ ਕੁਝ ਵੀ ਅਸੀਂ ਹਾਂ, ਜਿਵੇਂ ਮੈਂ ਅੱਜ ਇੱਥੇ ਖੜੀ ਹਾਂ ਤੇ ਮੈਂ ਆਪਣੇ ਪਿਤਾ ਦੀ ਬਦੌਲਤ ਇੱਥੇ ਖੜੀ ਹਾਂ। ਸੋ ਆਪਣੇ ਮਾਪਿਓ ਦੀ ਬਦੌਲਤ ਤੁਸੀਂ ਸਾਰੇ ਇੱਥੇ ਹੋ। ਮਾਪਿਓ ਦਾ ਸਨਮਾਨ ਸਾਰੀ ਉਮਰ ਕਰਨਾ ਚਾਹੀਦਾ ਹੈ। ਇਹ ਬਹੁਤ ਵਧੀਆ ਸਿੱਖ ਅੱਜ ਇਹਨਾਂ ਨੇ ਸਾਨੂੰ ਦਿੱਤੀ ਹੈ। ਸੋ ਮੈਂ ਇਹਨਾਂ ਦਾ ਧੰਨਵਾਦ ਕਰਦੀ ਹਾਂ ਔਰ ਆਪਣੇ ਕਾਲਜ ਮੈਨੇਜਿੰਗ ਕਮੇਟੀ ਵੱਲੋਂ ਇਹਨਾਂ ਦਾ ਸਨਮਾਨ।
Thank you madam. ਤੋ ਵਾਕਈ ਵਿਸ਼ੇਸ਼ ਮੈਂ ਵੀ ਆਪਣੇ ਹੀ ਫਾਦਰ ਦਰਸ਼ਨ ਦਰਦੀ ਜੀ ਦੀ ਬਦੌਲਤ ਇੱਥੇ ਖੜੀ ਹਾਂ।
ਇੱਕ ਮਿੰਟ ਮੈਡਮ, ਫੋਟੋ ਕਰ ਲਈ ਇੱਕ ਜਰਾ ਨਾਲ।
ਉਹਨਾਂ ਦੇ ਹੀ ਸ਼ਬਦ ਹੁੰਦੇ ਆ ਜਿਹੜੇ ਮੂੰਹੋਂ ਮੇਰੇ ਨਿਕਲਦੇ ਆ ਕਈ ਵਾਰ। Thank you so much, sir.
Last but not least, ਆ ਮੇਰੀ ਬੱਚੀ, ਸਾਡੇ ਕਾਲਜ ਦੀ ਬੱਚੀ, ਜਿਹਨੇ ਕਿ ਪੂਰਾ ਸਟੇਜ, ਪਤਾ ਨਹੀਂ ਹਫਤੇ ਤੋਂ ਬਹੁਤ ਸਾਰੇ ਸਪੋਰਟ ਸਿਸਟਮ ਸੀ ਇਹਦੇ ਨਾਲ, ਪਰ ਅੱਜ ਪੂਰਾ ਦਿਨ ਇਹਨੇ ਡੈਡੀਕੇਟ ਕੀਤਾ। ਪੂਜਾ ਸਾਡੀ ਬਿਮਾਰ ਸੀ, ਫਿਰ ਵੀ ਉਹ ਬੱਚੀ ਇੱਥੇ ਆਈ। ਪਰ ਸੋਨੀਆ ਲਈ ਜ਼ੋਰਦਾਰ ਕਲੈਪਿੰਗ। ਇਸ ਦੀ ਸਟੇਜ ਜਿਹੜੀ ਜਿਸ ਤਰ੍ਹਾਂ ਦੀ ਇਹ ਕੰਪੇਅਰਿੰਗ ਕਰਦੀ ਹੈ, ਇਹ ਕਾਬਿਲੇ ਤਾਰੀਫ ਸਟੇਜ ਕੰਪੇਅਰਿੰਗ ਕਰਦੀ ਹੈ। ਸੋ ਬਹੁਤ ਬਹੁਤ ਸ਼ਾਬਾਸ਼ੀ, ਸਾਨੂੰ ਇਹਦੇ ਤੇ ਮਾਣ ਹੈ ਔਰ ਕਿਉਂਕਿ ਇਹ ਹੁਣ ਨਵਾਂਸ਼ਹਿਰ ਦੇ ਵਿੱਚ ਵੀ ਬਹੁਤ ਜਾਣੀ ਜਾਂਦੀ ਹੈ, ਸੋ ਇਸ ਲਈ ਸਾਨੂੰ ਉਸ ਤੋਂ ਵੀ ਵੱਧ ਇਹਦੇ ਤੋਂ ਮਾਣ ਹੁੰਦਾ ਹੈ ਕਿ ਕਿਸ ਤਰ੍ਹਾਂ ਇਹ ਸਾਰੀਆਂ ਚੀਜ਼ਾਂ ਮੈਨੇਜ ਕਰਦੀ ਹੈ ਔਰ ਇਸ ਨੇ ਕਦੇ ਥਕਾਨ ਨਹੀਂ ਸ਼ੋ ਕੀਤੀ ਕਿ ਮੈਂ ਥੱਕ ਗਈ ਹਾਂ ਬੋਲ ਕੇ। So I wish her all the best. Thank you.
Thank you so much, ma'am. ਤੋ ਜਿਵੇਂ ਮੈਂ ਕਿਹਾ ਸੀ ਕਿ ਮੇਰੇ ਫਾਦਰ ਸਾਹਿਬ ਨੇ ਸਾਨੂੰ ਬਚਪਨ 'ਚ ਹੀ ਸਮਝਾਤਾ ਸੀ, ਉਹਨਾਂ ਦੀ ਕਲਮ ਤੋਂ ਹੈ ਕਿ ਮੁਸ਼ਕਲਾਂ ਨੂੰ ਕਹਿ ਦਿਓ ਜਰਾ ਸੋਚ ਕੇ ਆਉਣਾ, ਮੁਸ਼ਕਲਾਂ ਨੂੰ ਕਹਿ ਦਿਓ ਜਰਾ ਸੋਚ ਕੇ ਆਉਣਾ, ਕਿਉਂ ਮੁਸ਼ਕਲਾਂ ਨੂੰ ਮੁਸ਼ਕਲਾਂ 'ਚ ਪਾਉਣ ਦੀ ਤਿਆਰੀ ਮੈਂ ਕਰ ਲਈ। ਤੋ ਉਹ ਤਿਆਰੀ ਅਸੀਂ ਜ਼ਿੰਦਗੀ ਦੇ ਵਿੱਚ ਜਾਰੀ ਰੱਖੀਏ ਤਾਂ ਕੋਈ ਥਕਾਵਟ ਨਹੀਂ, ਕੋਈ ਕੁਛ ਨਹੀਂ। ਤੇ ਮੈਂ BLM college ਦਾ ਪਾਰਟ ਹਾਂ, ਸਟੂਡੈਂਟ ਵੀ ਰਹੀ ਹਾਂ, ਪੜ੍ਹਾਇਆ ਵੀ ਹੈ, ਟੀਚਰ ਵੀ ਹਾਂ, ਹੁਣ ਵੀ ਹਾਂ, ਤੇ ਜੋ ਕੁਝ ਵੀ ਹਾਂ BLM girls college ਦੀ ਬਦੌਲਤ ਆ।
ਵਾਟਸ ਮੋਰ, ਇਵੈਂਟ ਕਨਕਲੂਡ ਹੁੰਦੇ ਹੁੰਦੇ ਬੱਚਿਆਂ ਨੇ ਰੌਲਾ ਪਾਤਾ, ਸਾਨੂੰ ਛੁੱਟੀ ਚਾਹੀਦੀ ਹੈ, ਤੇ ਪ੍ਰਸ਼ਾਸਨ ਨੇ, ਕਾਲਜ ਪ੍ਰਸ਼ਾਸਨ ਨੇ ਛੁੱਟੀ ਮਨਜ਼ੂਰ ਵੀ ਕਰ ਲਈ।
ਸੋ ਪ੍ਰਿੰਸੀਪਲ ਮੈਮ ਕੌਰ ਵਾਲੀਆ ਜੀ ਵੰਡਦੇ ਰਹਿਣ ਪਿਆਰ, ਸਾਰੇ ਟੀਚਰ ਤੇ ਵਿਦਿਆਰਥੀ ਕਰਦੇ ਨੇ ਸਤਿਕਾਰ।
I declare the annual athletic meet of the BLM Girls College closed. ਬੱਚਿਓ, athletic meet ਤਾਂ ਕਲੋਜ਼ ਹੋ ਗਈ, ਲੇਕਿਨ ਇਹ ਜਿਹੜੀਆਂ ਕਾਲਜ ਦੀਆਂ ਵਿਦਿਆਰਥਣਾਂ ਮੇਰੇ ਨਾਲ ਮੌਜੂਦ ਨੇ, ਇਹਨਾਂ ਨੇ ਵੀ ਬਹੁਤ ਮਿਹਨਤ ਕੀਤੀ ਔਰ ਇਹਨਾਂ ਦੇ ਮੈਡਲ ਬਾਕੀ ਸਨ, ਪੈਂਡਿੰਗ ਸਨ, ਤਾਂ ਇਹਨਾਂ ਦੇ ਗਲ ਵਿੱਚ ਮੈਡਲ ਪਹਿਨਾ ਕੇ ਮੈਂ ਖੁਦ ਮਾਣ ਮਹਿਸੂਸ ਕੀਤਾ, ਕਿਉਂਕਿ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਸੀ। ਤੇ ਉਸ ਤੋਂ ਬਾਅਦ ਫੋਟੋ ਸੈਸ਼ਨ ਹੋ ਗਿਆ, ਬਹੁਤ ਬੱਚਿਆਂ ਨੇ ਆ ਕੇ ਫੋਟੋ ਖਿਚਾਈ। ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ। ਧੰਨਵਾਦ।